ਪਹਿਲਾਂ ਤੇਰੇ ਸੀ ਕਾਲਜ ਆਉਂਦਾ, ਜਿੱਥੇ ਸੀ ਤੂੰ ਪੜ੍ਹਦੀ, ਜਿੱਥੇ ਸੀ ਤੂੰ ਪੜ੍ਹਦੀ। ਪਹਿਲਾਂ ਤੇਰੇ ਕਾਲਜ ਆਉਂਦਾ, ਜਿੱਥੇ ਸੀ ਤੂੰ ਪੜ੍ਹਦੀ। ਕੁਲਚੇ ਪੈਕ ਕਰਾਉਂਦਾ ਉਥੋਂ, ਜਿੱਥੇ ਤੂੰ ਸੀ ਖੜ੍ਹਦੀ। ਪਹਿਲਾਂ ਤੇਰੇ ਕਾਲਜ ਆਉਂਦਾ, ਜਿੱਥੇ ਸੀ ਤੂੰ ਪੜ੍ਹਦੀ। ਕੁਲਚੇ ਪੈਕ ਕਰਾਉਂਦਾ ਉਥੋਂ, ਜਿੱਥੇ ਤੂੰ ਸੀ ਖੜ੍ਹਦੀ। ਕਿਤਾਬ ਤੇਰੀ ਵਿੱਚ ਸੀ ਰੱਖਿਆ ਲੈਟਰ, ਕਿਤਾਬ ਤੇਰੀ ਵਿੱਚ ਸੀ ਰੱਖਿਆ ਲੈਟਰ, ਨਾ ਦਿੱਤਾ ਜਵਾਬ ਪੜ੍ਹ ਕੇ। ਇੱਕ ਮੁੰਡਾ ਮਿਲਣ ਸੀ ਆਉਂਦਾ। Sarbjit sangrurvi ਦੀ ਰਚਨਾ।